ਡਰੱਗਸ ਦੇ ਉੱਤੇ ਤੇ ਬਾਕੀ ਜਿਹੜੇ ਹੋਰ ਕ੍ਰਿਮੀਨਲਸ ਦੇ ਉੱਤੇ ਕਸੀ ਹੋਈ ਹੈ ਔਰ ਸਪੈਸ਼ਲ ਕੈਂਪੇਨ ਲਾਂਚ ਕੀਤੀ ਹੋਈ ਹੈ ਉਹ ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਐਜ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਉਹਦੇ ਦੋ ਡਰੱਗ ਸਮਗਲਰ ਜਿਹੜੇ ਕਿ ਬੜੇ ਇੱਕ ਨੋਟੋਰੀਅਸ ਕਾਰਟਲ ਨੂੰ ਬਿਲੋਂਗ ਕਰਦੇ ਨੇ ਜਿਹੜਾ ਕਿ ਇੰਟਰਨੈਸ਼ਨਲ ਸਮਗਲਿੰਗ ਆਪਾਂ ਇਹਨੂੰ ਕਾਰਟਲ ਕਹਿ ਸਕਦੇ ਆ ਉਹਨਾਂ ਨੂੰ ਗਿਫਤਾਰ ਕਰਕੇ 4 ਕਿਲੋ ਹੀਰੋਇਨ ਤੇ 3 ਲੱਖ ਰੁਪਿਆ ਡਰੱਗ ਮਨੀ ਅਸੀਂ ਪ੍ਰਾਪਤ ਕੀਤੀ ਹੈ ਇਹ ਸਾਡੀ ਟੀਮ ਜਿੱਚ ਮੈਡਮ ਡਾਕਟਰ ਦਰਪਨ ਆਲੂ ਵਾਲੀ ਆ ਜੀ ਏਸੀਪੀ सुरेंद्र ਜੀ ਸਤਨਾਮ ਸਿੰਘ ਸਾਡੇ ਐਸਐਚਓ ਗੇਟ ਹਕੀਮਾ ਤੇ ਸਾਰੇ ਉਹਨਾਂ ਦੇ ਨਾਲ ਟੀਮ ਨੇ ਬੜਾ ਅੱਛਾ ਇਹ ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹ ਜਿਹੜੀ ਮੇਨ ਗੱਲ ਹੈ ਜਿਹੜੇ ਦੋਨੋਂ ਦੋਸ਼ੀ ਫੜੇ ਗਏ ਨੇ ਇੱਕ ਆਕਾਸ਼ਦੀਪ ਸਿੰਘ ਏਲੀਅਸ ਆਕਾਸ਼ ਹੈ 24 ਸਾਲ ਦਾ 12ਵੀਂ ਤੱਕ ਪੜਿਆ ਹੈ ਦੂਜਾ ਹੈਗਾ ਕੁਲਜੀਤ ਸਿੰਘ ਏਲੀਅਸ ਗੋਰਾ 27 ਸਾਲ ਦਾ 12ਵੀਂ ਪਾਸ ਹੈ ਵੀ ਇਹ ਦੋਨੋਂ ਸਰਾਏ ਅਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ ਦੇ ਰਹਿਣ ਵਾਲੇ ਨੇ ਔਰ ਇੱਕ ਦੇ ਖਿਲਾਫ ਲੜਾਈ ਝਗੜੇ ਦਾ ਪਰਚਾ ਦਰਜ ਹੈ ਜਿਹੜਾ ਆਕਾਸ਼ਦੀਪ ਹੈ ਔਰ ਦੂਜੇ ਦੇ ਖਿਲਾਫ ਐਨਡੀਪੀਐਸ ਦਾ ਕੁਲਜੀਤ ਗੋਰੇ ਦੇ ਖਿਲਾਫ ਪੰਚਕੁੱਲੇ ਚ ਦਰਜ ਹੈ ਜਿਹੜੀ ਇੰਪੋਰਟੈਂਟ ਗੱਲ ਇਹਦੇ ਚ ਇਹ ਹੈ ਕਿ ਪਾਕਿਸਤਾਨ ਬੇਸ ਸਮਗਲਰਸ ਨਾਲ ਇਹਨਾਂ ਦਾ ਬੜਾ ਕਲੋਜ਼ ਲਿੰਕ ਬਣਾਇਆ ਹੋਇਆ ਸੀ ਔਰ ਰੈਗੂਲਰ ਡਰੋਨ ਡਰਾਪਿੰਗ ਨਾਲੇ ਅਨਸਾਈਨਮੈਂਟਸ ਪੁਸ਼ ਕਰ ਰਹੇ ਸੀ ਜੋ ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਔਰ ਜਦੋਂ ਮੁਢਲੀ ਗੱਲ ਤੋਂ ਇਹ ਵੀ ਗੱਲ ਅੱਗੇ ਸਾਹਮਣੇ ਆਈ ਹੈ ਕਿ ਸਰਾਏ ਅਮਾਨਤ ਖਾਨ ਦੇ ਗੁਰਪ੍ਰੀਤ ਐਲੀਅਸ ਗੋਪਾ ਉਹ ਬੜਾ ਕਿੰਗਪਿਨ ਹੈ ਇਸ ਕਾਟਲ ਦਾ ਇਹ ਉਹ ਬੰਦਾ ਜਿਹੜਾ ਚੀਤਾ ਇੱਕ ਫੜਿਆ ਗਿਆ ਸੀਗਾ ਰਣਜੀਤ ਐਲੀਅਸ ਚੀਤਾ 500 32 ਕਿਲੋ ਹਿਰੋਇਨ ਆਈਸੀਪੀ ਅਟਾਰੀ ਤੋਂ ਫੜੀ ਗਈ ਸੀ 2019 ਦੇ ਵਿੱਚ ਜਿਹਦੀ ਕੀ ਤਫ਼ਤੀਸ਼ ਐਨਆਈਏ ਕਰ ਰਹੇ ਨੇ ਉਹਨਾਂ ਦੇ ਵਿੱਚ ਇਹ ਬੰਦਾ ਵੌਂਟਡ ਹੈ ਔਰ ਇਹਦੇ ਚ ਜਿਹੜਾ ਗੁਰਪ੍ਰੀਤ ਗੋਪਾ ਹੈ ਇਹਦੇ ਲਿੰਕ ਜੀ ਇਹ ਕਜ਼ਨ ਵਗੈਰਾ ਹੈਗੇ ਜਿਹੜੇ ਮੁੰਡੇ ਆਪਾਂ ਫੜੇ ਨੇ ਆਕਾਸ਼ਦੀਪ ਵਗੈਰਾ ਉਹਦੇ ਪਰਿਵਾਰ ਦੇ ਹੀ ਬੰਦੇ ਆ ਦੂਜੀ ਗੱਲ ਇੰਪੋਰਟੈਂਟ ਇਹਦੇ ਚ ਇਹ ਆਈ ਹੈ ਕਿ ਇਹਨਾਂ ਨੇ ਇੱਕ ਹੋਰ ਡਿਸਟ੍ਰਿਕਟ ਦੇ ਵਿੱਚ ਇੱਕ ਆਪਣਾ ਅੱਡਾ ਬਣਾਇਆ ਹੋਇਆ ਸੀ ਰੈਂਟਡ ਹਾਊਸ ਦੇ ਵਿੱਚ ਉਹਦਾ ਨਾਮ ਅਸੀਂ ਤਾਂ ਨਹੀਂ ਲੈ ਰਹੇ ਬਿਕੋਜ਼ ਉਹਨੂੰ ਅਸੀਂ ਇੰਪੋਰਟੈਂਟ ਉਹਦੇ ਤੇ ਆਪਰੇਸ਼ਨ ਚੱਲਣਾ ਹੈ ਉੱਥੇ ਕਮਰਾ ਕਿਰਾਏ ਤੇ ਲੈ ਕੇ ਸਟਾਕ ਕਰ ਰਹੇ ਸੀ ਡਰੱਗਸ ਆਪਣੇ ਤੋਂ ਕਾਫੀ ਦੂਰ ਪੈਂਦਾ ਡਿਸਟ੍ਰਿਕਟ ਪਰ ਪਹਿਲੀ ਵਾਰ ਇਹ ਮੋਡ ਸਪਰੈਂਡ ਹੀ ਆਇਆ ਕਿ ਜੇ ਬੰਦਾ ਰਹਿਣ ਵਾਲਾ ਤਰਨਤਾਰਨ ਦਾ ਤੇ ਉਹ ਦੂਜੇ ਜ਼ਿਲ੍ਹੇ ਜਾ ਕੇ ਕਿਰਾਏ ਤੇ ਆਮਨਾ ਰਹਿ ਰਿਹਾ ਹੈ ਸ਼ਹਿਰ ਦੇ ਵਿੱਚ ਤੇ ਉੱਥੇ ਜੋ ਆਪਣੀ ਜਿਹੜੀ ਹੈ ਡਰੱਗ ਵਗੈਰਾ ਦੀ ਉੱਥੇ ਸਟਾਕ ਉੱਤ ਰੱਖਦਾ ਸੀ ਸੋ ਜਿਹੜੀ ਇਹ ਬੇਸਿਕ ਗੱਲ ਹੈ ਇਹਦੇ ਚ ਜਿਹੜੇ ਐਂਗਲ ਦੇਖਣ ਵਾਲੇ ਆ ਇਹਨਾਂ ਦੇ ਪਾਕਿਸਤਾਨ ਬੇਸ ਸਮਗਲਰਸ ਦੇ ਕੁਝ ਨਾਮ ਆਏ ਆ ਪਲੱਸ ਇੰਡੀਅਨ ਕੰਟੈਕਟਸ ਔਰ ਗੁਰਪ੍ਰੀਤ ਐਲੀਅਸ ਗੋਪਾ ਜਿਹੜਾ ਕਿ ਉਸ ਪੁਰਾਣੀ ਕਨਸਾਈਨਮੈਂਟ ਚ ਵੀ ਵੌਂਟਡ ਹੈ ਇਹਦੇ ਤੋਂ ਇਹ ਕਲੀਅਰ ਹੋ ਰਿਹਾ ਹੈ ਇਹ ਬੰਦਾ ਅਜੇ ਵੀ ਦੁਬਾਰਾ ਐਕਟਿਵ ਹੋਇਆ ਪਿੱਛੇ ਜੇ ਇਹ ਗੱਲ ਵੀ ਆਈ ਸੀਗੀ ਕਨਫਰਮ ਨਹੀਂ ਹੋ ਸਕੀ ਕਿ ਮਲੇਸ਼ੀਆ ਸ਼ਰਚਾ ਲਾ ਗਿਆ ਸੀ 2023 ਸਾਲ ਪਹਿਲਾਂ ਪਰ ਉਹ ਕਿੰਨੀ ਕਲ ਸੱਚੀ ਸੀ ਜਾਂ ਨਹੀਂ ਸੀ ਉਹ ਗੱਲ ਅਸੀਂ ਇਹਨਾਂ ਤੋਂ ਵੈਰੀਫਾਈ ਕਰ ਰਹੇ ਹਾਂ ਔਰ ਸਾਡਾ ਜਿਹੜਾ ਨੈਕਸਟ ਜਿਹੜਾ ਆਪਰੇਸ਼ਨ ਚੱਲ ਰਿਹਾ ਉਹਦੇ ਵਿੱਚ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਵੀ ਇੱਥੇ ਅਰੈਸਟ ਹੋਣਗੀਆਂ ਔਰ ਹੋਰ ਰਿਕਵਰੀਜ਼ ਹੋਣਗੀਆਂ ਜਿਵੇਂ ਜੋ ਕਿ ਤੁਹਾਨੂੰ ਮੈਂ ਸ਼ੇਅਰ ਕੀਤੀ ਹੈ ਕਿੱਦੋਂ ਬਲੋ ਸਰ ਉਹਨਾਂ ਨੂੰ ਭੜਿਆ ਗਿਆ ਦੀ ਇਹ ਬੀ ਬਲਾਕ ਜਿਹੜਾ ਹੈਗਾ ਜੀ ਗੇਟ ਨੰਬਰ 2 ਗੇਟ ਕੀਮਾ ਦਾ ਏਰੀਆ ਉਥੋਂ ਫੜਿਆ ਗਿਆ ਸਰ ਕਿਹੜੇ ਮਲੇਸ਼ੀਆ ਚਲੇ ਗਏ ਸੀਗੇ ਇਹਨਾਂ ਦਾ ਇੱਕ ਕਨੈਕਸ਼ਨ ਸੀ ਜਨ ਦੁਧਿਆਨੇ ਵੀ ਬਲਾਸਟ ਹੋਇਆ ਸੀ ਉਹ ਵੀ ਇਹਦੇ ਵਿੱਚ ਮਲੇਸ਼ੀਆ ਦੇ ਉੱਤੋਂ ਲਿਆਂਦਾ ਸੀਗਾ ਇੱਕ ਮੋਲਦਾ ਐਨਾ ਹੀ ਵੀ ਕਰ ਰਿਹਾ ਸੀ ਮਗਰ ਸਰ ਖੋਸ ਵੀ ਐਸਟੀਐਫ ਵੀ ਉਹ ਵੀ ਕੋਈ ਕਨੈਕਸ਼ਨ ਹੈਗਾ ਜੀ ਨਹੀਂ ਨਹੀਂ ਉਹ ਚੀਜ਼ ਹੋਰ ਸੀਗੀ ਉਹ ਇਹ ਤਾਂ ਡਿਫਰੈਂਟਲੀ ਮੰਦਾ ਮੈਨੂੰ ਇਹ ਤੇ ਲੱਗਦਾ ਕਿ ਜਾਣ ਕੇ ਹੀ ਮਲੇਸ਼ੀਆ ਦਾ ਨਾਮ ਬਣਾ ਲਿਆ ਲੋਕਾਂ ਦੇ ਵਿੱਚ ਇੱਕ ਮਿਸਕਨਸੈਪਸ਼ਨ ਤਿਆਰ ਕਰਨ ਨੂੰ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਹੁਣ ਸਾਰਾ ਸਾਡਾ ਨੈਕਸਟ ਟਾਰਗੇਟ ਇਹੀ ਹੈ ਕਿ ਗੁਰਪ੍ਰੀਤ ਗੋਪੀ ਨੂੰ ਆਪਾਂ ਅਰੈਸਟ ਕਰੀਏ 532 ਕਿਲੋ ਹੈਰਿੰਦੇ ਵਿੱਚ ਇਹਦੀ ਭੂਮਿਕਾ ਕੀ ਸੀਗੀ ਇਹਦੀ ਭੂਮਿਕਾ ਚੀਤੇ ਦੇ ਨਾਲ ਇਹ ਸੀਗੇ ਜੀ ਇਹ ਸਾਰੇ ਤੇ ਇਹਦਾ ਫਾਦਰ ਜਿਹੜਾ ਜਸਵੀਰ ਸਿੰਘ ਉਹ ਉਸ ਕੇਸ ਗੋਪੇ ਦਾ ਫਾਦਰ ਜਸਵੀਰ ਸਿੰਘ ਗ੍ਰਿਫਤਾਰ ਹੋ ਕੇ ਹੁਣ ਜਮਾਨਤ ਤੇ ਹੈ ਤੇ ਭਰਾ ਇਹਦਾ ਹਰਪ੍ਰੀਤ ਅਲੀਸ ਹੈਪੀ ਉਹ ਵੀ ਭਗਵਾਣਾ ਉਸ ਕੇਸ ਚ ਸਾਰੇ ਮਤਲਬ ਫੈਮਿਲੀ ਕਰ ਰਹੀ ਸੀ ਔਰ ਆਕਾਸ਼ ਇਹਦਾ ਇਹ ਵੀ ਫਰਸਟ ਕਜ਼ਨ ਹੈਗਾ ਜਿਹੜਾ ਪਫੜਿਆ ਮਤਲਬ ਖਾਨਦਾਨੀ ਤੋਂ ਮਗਲਦੋ ਅਪਾ ਕਹਿ ਸਕਦੇ ਆ ਜੀ ਸਰ ਕਿਨਾਰਸ਼ੀ ਰਿਲੇਟਿਵ ਆ ਜਾਂ ਦੂਜਾ ਜਿਹੜਾ ਜਿਹੜਾ ਦੱਸਿਆ ਗੋਰਾ ਜਿਹੜਾ ਦੱਸਿਆ ਉਹ ਵੀ ਰਿਲੇਟਿਵ ਆ। ਉਹਨੇ ਤਾਂ ਮਤਲਬ ਕਹਾਂ ਚੋਂ ਕਹਿ ਸਕਦੇ ਆ ਅਪਾ ਬਟ ਡਾਇਰੈਕਟ ਦਾ ਕਾਸ਼ ਹੀ ਆ ਪਹਿਲਾਂ। ਕਿੰਨੀ ਦੇਰ ਤੋਂ ਸਾਰੇ ਕੰਮ ਕਰ ਰਹੇ ਸੀ ਇਹ ਪ੍ਰੋਫੈਸਰ? ਇਹ ਕਹਰੇ ਵੀ ਅਸੀਂ 4-5 ਮਹੀਨੇ ਤੋਂ ਕਾਫੀ ਐਕਟਿਵ ਸੀਗੇ ਸਪੈਸ਼ਲੀ ਤਰਨਦਾਰ ਏਰੀਆ ਦੇ ਵਿੱਚ। ਕੋਈ ਡਿਲੀਵਰੀ ਭੁਗਤਾਈ ਵੀ ਹੈ ਉਹਨਾਂ ਨੇ ਕੁਝ ਉਹ ਸਾਰੀਆਂ ਅਸੀਂ ਡਿਸਕਸ ਕਰ ਰਹੇ ਹਾਂਗੇ ਜੀ ਲੇਟਰ ਔਨ बिकॉज ਜੇ ਇਮੀਡੀਏਟ ਰੈਸਟ ਹੈ ਔਰ ਉਹਦੇ ਤੇ ਫਿਰ ਜੇ ਆਪਾਂ ਰਿਵੀਲ ਕਰਦੇ ਹਾਂ ਤਾਂ ਉਹ ਗੱਲ ਕਾਫੀ ਡਿਲੀਕੇਟ ਹੋਣ ਦਾ ਡਰ ਹੈ ਸਭ ਇਸ ਚੋਰ ਕਰ ਰਹੇ ਸੀ ਡਰਗਸ ਤੇ ਕੀ ਇਹਨਾਂ ਦਾ ਮੋਡਲ ਸਟ੍ਰਕਚਰ ਨਹੀਂ ਸੀ ਕਿਵੇਂ ਇਹਨਾਂ ਨੇ ਸਪਲਾਈ ਕਰਦੀ ਸੀ ਕੋਈ ਡਾਇਰੈਕਸ਼ਨ ਲੈਂਦੇ ਜੀ ਇਹ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦਾ ਸਿਸਟਮ ਇਹੀ ਹੁੰਦਾ ਹੈ ਕਿ ਆਪਣੇ ਕਲਾਇੰਟਸ ਇਹਨਾਂ ਦੇ ਜਿਵੇਂ ਜਿਵੇਂ ਡਾਇਰੈਕਸ਼ਨਾਂ ਆਉਂਦੀਆਂ ਆਜਕਲ ਵਰਚੁਅਲ ਨੰਬਰ ਯੂਜ਼ ਕਰਦੇ ਜੰਗੀ ਐਪ ਯੂਜ਼ ਕਰ ਰਹੇ ਸੀ ਇਹ ਇਹ ਵੀ ਇੱਕ ਨਵੀਂ ਚੀਜ਼ ਇਹਦੇ ਚ ਇਸ ਮੋਡਿਊਲ ਚ ਵੀ ਆਈ ਹੈ ਜੰਗੀ ਜੰਗੀ ਐਪ ਕਹਿੰਦੇ ਉਹਨੂੰ ਉਹਦੇ ਤੇ ਪਾਕ ਬੇਸਡ ਸਮਗਲਰਸ ਨਾਲ ਲਿੰਕਡ ਸਿਗੇ ਪਹਿਲਾਂ ਉਹ ਵਗਰੇ ਕਿਸੇ ਕੇ ਰੀਸੈਂਟਲੀ ਆਈ ਹੈ ਕੁਝ ਰੀਸੈਂਟਲੀ ਵੀ ਆਈ ਹੈ ਬੇਸਿਕਲੀ ਸਾਰੀ ਆਇਆ ਤਾਂ ਬਾਰਡਰ ਇੰਟਰਨੈਸ਼ਨਲ ਬਾਰਡਰ ਦੇ ਥਰੂ ਹੀ ਆਈ ਹੈ ਥਰੂ ਡਰੋਨ ਡਰਾਪਿੰਗ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਇਹ ਉਹਦੇ ਚ ਇਹ ਤਾਂ ਮਤਲਬ ਆਈ ਗੇਟ ਕ੍ਰੈਡਿਟ ਟੂ आवर ਟੀਮ ਕਿ ਇਹਨਾਂ ਨੇ ਇਹਨਾਂ ਨੂੰ ਡਿਵੈਲਪ ਕਰਕੇ ਤੇ ਜਲਦੀ ਕਾਬੂ ਕਰਕੇ ਰਿਕਵਰੀ ਵੀ ਹੋ ਗਈ ਹੈ ਐਂਡ ਇਟ ਇਜ਼ ਅ ਸਿਗਨੀਫੀਕੈਂਟ ਰਿਕਵਰੀ ਔਰ ਦੇਖਦੇ ਹੋਏ ਕਿ ਬੰਦਿਆਂ ਦਾ ਬੈਕਗ੍ਰਾਉਂਡ ਕਿਹਸਾ ਹੈ ਔਰ ਕਿਸ ਤਰ੍ਹਾਂ ਇਹ ਬੰਦੇ ਕਿੰਨੇ ਨੈਟਵਰਕ ਚ ਪੁਰਾਣੇ ਜੁੜੇ ਹੋ 2019 ਤੋਂ ਇਹ ਬੰਦੇ ਭੱਜੇ ਹੋਏ ਹਨ ਚੋ ਜੇ ਫੜੇ ਨਹੀਂ ਗਏ ਸੋ ਸਾਡਾ ਫੋਕਸ ਹੁਣ ਨੈਕਸਟ ਉਸੇ ਤੇ ਰਹੇਗਾ ਸਰ ਪੁਰਾਣਾ ਜੰਮ ਕਰਦੇ ਨੇ ਗੋਪਾ ਜਿਹੜਾ ਹੈ ਉਹ ਕਹੇ ਰਿਹਾ ਜਾਂ ਪਲੇਸ਼ੀਆ ਚਲਾ ਗਿਆ ਲੇਕਿਨ ਅਰਾਦੀ ਉਹਨਾਂ ਦੀ ਉਹ ਆਸਟ੍ਰੇਲੀਅਨ ਰੀ ਜਿਹੜੀ ਪੁੱਛੀ ਗਈ ਛੋ ਇਹ ਤੋਂ ਪਤਾ ਚੱਲਿਆ ਕਿ ਗੋਪਾ ਇਸ ਥੇਰ ਓਨਲੀ ਆ ਇਹ ਕੋ ਸਾਨੂੰ ਇਹੀ ਪਤਾ ਲੱਗਿਆ ਕਿ ਤਰਨ ਤ ਸਰ ਪ੍ਰਾਣਾ ਕੰਮ ਕਰਦੇ ਆ ਤੇ ਇਹਨਾਂ ਦੀ ਘਰ-ਬਾਰ ਕਿਸ ਤਰ੍ਹਾਂ ਦੀ ਅੰਸਰ ਉਹ ਹੁਣ ਚੈੱਕ ਕਰਾਂਗੇ ਜੀ ਸਾਰਾ ਕਿਉਂਕਿ ਸਾਡੇ ਏਰੀਆ ਦੇ ਤਾਂ ਰਹਿਣ ਵਾਲੇ ਹੀ ਨਹੀਂ ਅਸੀਂ ਸਾਰਾ ਉੱਥੇ ਜਾ ਕੇ ਟੀਮ ਉਹ ਸਾਰਾ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵਿਲ ਫਾਲੋ ਸੋ ਡਰਗ ਮਨੀ ਜੀ 10 ਲੱਖ ਰੁਪਏ ਜੀ ਸਰ ਉਹਨਾਂ ਸਾਹਿਬ ਇਹਨਾਂ ਨੇ ਕੈਰੀ ਕੀਤਾ ਸੀ ਸਮਾਨ ਨਾਲ ਹੀ ਕਿਹਾ ਉੱਥੇ ਜਾ ਕੇ ਜਿੱਥੇ ਜੱਪ ਕਰ ਬਿਲਕੁਲ ਇਹਨਾਂ ਦੀ ਰਿਕਵਰੀ ਹੈ ਨਾ ਤੋਂ ਹੀ ਹੋਈ ਹੈ ਜੀ ਔਰ ਮੇਨ ਗੱਲ ਤਾਂ ਇਹੀ ਹੈ ਕਿ ਜਿਹੜਾ ਨੈਟਵਰਕ ਇੰਨਾ ਸਟਰੋਂਗ ਅਨਡਿਟेक्टेड ਚੱਲ ਰਿਹਾ 2019 ਦਾ ਉਹਨੂੰ ਬ੍ਰੇਕ ਕਰਨਾ ਬੜਾ ਜ਼ਰੂਰੀ ਹੈ ਬਟ ਇਟ ਇਜ਼ ਅ ਗੁੱਡ ਬ੍ਰੇਕਥਰੂ